ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਨਾਰਨੌਲ। ਪੰਜ ਚਾਰ ਕਿਲੋਮੀਟਰ ਪਿੱਛੇ ਆਪਾਂ ਟੂਲ ਟੈਕਸ ਤੇ ਪਹੁੰਚਣ ਵਾਲੇ ਆ ਤੇ ਸਫ਼ਰ ਆਪਣਾ ਚਾਲੂ ਆ। ਅੱਜ ਵੀ ਆਪਾਂ ਲੇਟ ਹੋ ਗਏ ਤੇ ਘਰੋਂ ਚੱਲਣ ਲੱਗੇ, ਥੋੜਾ ਜਿਹਾ ਕੰਮ ਕਰਾਉਣ ਲੱਗ ਗਏ ਤੇ ਇੱਕ ਤਾਂ ਗੱਡੀ ਦਾ ਡੀਜ਼ਲ ਵਧਾਉਣਾ ਸੀ ਥੋੜਾ ਜਿਹਾ। ਹੁਣ ਤੁਸੀਂ ਕਹੋਗੇ ਵੀ ਡੀਜ਼ਲ ਵਧਾਉਣਾ ਸੀ, ਉਹ ਵਧਾਉਣਾ ਸੀ, ਡੀਜ਼ਲ ਗੱਡੀ ਦਾ ਘੱਟ ਸੀ, ਗੱਡੀ ਦੇ ਇੰਜਨ ਤੇ ਲੋਡ ਰਹਿੰਦਾ ਸੀ, ਪੋਲੇ ਪੈਰ ਨਾਲ ਗੱਡੀ ਤੁਰਦੀ ਨਹੀਂ ਹੈਗੀ ਸੀ, ਥੋੜਾ ਦੱਬ ਕੇ ਰੱਖਣਾ ਪੈਂਦਾ ਸੀ ਪੈਡਲ। ਉਹਦੇ ਕਰਕੇ ਆਪਾਂ ਨੂੰ ਥੋੜਾ ਜਿਹਾ ਕਈ ਮਿਸਤਰੀਆਂ ਨੇ ਰਾਏ ਦਿੱਤੀ ਥੋੜਾ ਡੀਜ਼ਲ ਵਧਾਓ। ਤੇ ਆਪਣੀ ਗੱਡੀ ਐਵਰੇਜ ਤਾਂ ਚਲੋ ਚੌਦਾਂ ਚੱਕੀ ਸੀ ਨਾਲ ਤਿੰਨ ਦੀ ਦੇਈ ਜਾਂਦੀ ਸੀ, ਤਿੰਨ ਪੰਜ ਦੀ, ਦੋ ਪਚਾਨਵੇਂ, ਅਠਾਨਵੇਂ, ਨੜਿਨਵੇਂ, ਤਿੰਨ, ਤਿੰਨ ਇੱਕ, ਦੋ ਤਿੰਨ ਦੀ ਐਵੇਂ ਐਵਰੇਜ ਦੇਈ ਜਾਂਦੀ ਸੀ। ਤੇ ਧੂੰਆਂ ਨਹੀਂ ਫਿਰ ਗੱਡੀ ਦਿਖਾਉਂਦੀ ਸੀ ਜਮਾਂ ਵੀ। ਜਿਵੇਂ ਆਪਣੀ ਪਹਿਲਾਂ ਬੀ ਐਸ ਫੋਰ ਤੇ ਆਪਾਂ ਨੇ ਚਲੋ ਉਹ ਤੋਂ ਬਾਅਦ ਸਾਦੀ ਕਰਤੀ ਤੀ ਗੱਡੀ, ਤੇ ਸਾਦੀ ਗੱਡੀ ਸਟਾਰਟਿੰਗ 'ਚ ਜਦੋਂ ਸਟਾਰਟ ਕਰਦੇ ਉਦੋਂ ਵੀ ਧੂੰਆਂ ਦਿਖਾਉਂਦੀ ਹੈ, ਇਹ ਧੂੰਆਂ ਨਹੀਂ ਦਿਖਾਉਂਦੀ ਸੀ ਬਿਲਕੁਲ ਵੀ। ਉਹਦੇ ਕਰਕੇ ਆਪਾਂ ਨੇ ਇਹ ਥੋੜ੍ਹਾ ਜਿਹਾ ਡੀਜ਼ਲ ਵਧਾਇਆ, ਮੈਂ ਕਿਹਾ ਚਲੋ ਦੇਖਦੇ ਹਾਂ ਡੀਜ਼ਲ ਵਧਾ ਕੇ। ਤੇ ਹੁਣ ਆਪਾਂ ਡੀਜ਼ਲ ਵਧਾ ਕੇ ਚੱਲੇ ਤੇ ਇੱਕ ਲੀਵਰ ਵਾਲੀ ਚਿੜੀ ਵਾਲੀ ਉਹਦੀ ਗੋਲੀ ਪਾਉਣੀ ਸੀ, ਉਹ ਬਾਹਲੀ ਲੂਜ ਹੋਈ ਪਈ ਸੀ। ਮੈਂ ਹੁਣ ਆਪਣੇ ਸ਼ਹਿਰ 'ਚ ਆ, ਜ਼ਰੂਰੀ ਆ, ਮੈਂ ਕਿਹਾ ਚਲੋ ਆਪਾਂ ਕੰਮ ਕਰਾਏ ਲਈਏ। ਤੇ ਭਰਾ ਆਪਣਾ ਸੁੱਤਾ ਪਿਆ, ਇੱਕ ਸੌ ਬਾਵਨ ਡੀ ਤੇ ਫੜਾ ਤੀ ਤੀ ਨੇ ਮੈਨੂੰ ਗੱਡੀ। ਮੈਂ ਕਿਹਾ ਚਲੋ ਠੀਕ ਆ, ਹੁਣ ਆਪਣੀ ਡਿਊਟੀ ਆ ਤੇ ਆਪਾਂ ਚੱਲੀ ਜਾ ਰਹੇ ਹਾਂ। ਤੁਹਾਨੂੰ ਪਤਾ ਮੁੜ ਕੇ ਰੁਕਣ ਨੂੰ ਕਿਤੇ ਜੀਅ ਤਾਂ ਕਰਦਾ ਨਹੀਂ ਹੈਗਾ, ਕਾਰਾਂ ਵਰਗੀਆਂ ਗੱਡੀਆਂ ਨੇ, ਬ੍ਰੇਕ ਮਾਰਾਂਗੇ ਫੇਰ ਤੋਰਾਂਗੇ, ਗੇਅਰ ਵਾਹਵਾ ਨੇ ਨਾ, ਦਸ ਗੇਅਰ ਨੇ, ਐਂ ਰੋਕਣ ਨੂੰ ਫਿਰ ਛੇਤੀ ਜੀਅ ਨਹੀਂ ਕਰਦਾ ਹੈਗਾ। ਆਪਣੀ ਲਾਈਨ 'ਚ ਆਪਾਂ ਚੱਲੀ ਜਾਂਦੇ ਹਾਂ। ਤੇ ਸਾਰੇ ਡਰਾਈਵਰਾਂ ਨੂੰ ਬੇਨਤੀ ਆ ਕਿ ਫਸਟ ਲਾਈਨ 'ਚ ਨਾ ਚੱਲਿਆ ਕਰੋ ਵੀਰੇ, ਚਲਾਨ ਹੁੰਦੇ ਨੇ। ਆਪਣਾ ਭਰਾ ਆ, ਆਪਣੀ ਦੂਸਰੀ ਗੱਡੀ ਬਾਨਵੇਂ ਸਤਾਹਠ ਨਵੀਂ ਜਿਹੜੀ ਸੋਲਾਂ ਚੱਕੀ ਪਾਈ ਆ, ਦੋ ਦੋ ਮਿੰਟ ਦੇ ਫਾਸਲੇ ਨਾਲ ਚਲਾਨ ਆਏ ਨੇ, ਦੋ ਦੋ ਮਿੰਟ ਦੇ। ਮੈਂ ਉਹਦੇ ਨਾ ਚਲਾਨ ਦੇ ਸਕਰੀਨਸ਼ਾਟ ਵੀ ਰੱਖੇ ਹੋਏ ਨੇ ਤੇ ਉਹ ਵੀ ਮੈਂ ਲਾਉਂਗਾ। ਦੋ ਦੋ ਮਿੰਟ ਬਾਅਦ ਜਦੋਂ ਮੈਂ ਉਹਦੇ ਚਲਾਨ ਕੱਢਿਆ, ਗੱਡੀ ਦੀ ਉਹ ਕੱਢੀ, ਫੋਟੋਆਂ ਕੱਢੀਆਂ ਵੀ ਕਿੱਥੋਂ ਕਿਵੇਂ ਖਿੱਚੀ ਹੋਈ ਆ, ਸੱਚੀ ਗੱਡੀ ਫਸਟ ਲਾਈਨ ਦੇ ਵਿੱਚ। ਬੰਦਾ ਕਹਿੰਦਾ ਫਸਟ ਲਾਈਨ 'ਚ ਨਹੀਂ ਚਲਾ ਰਿਹਾ ਸੀ, ਸੈਕਿੰਡ ਲਾਈਨ 'ਚ ਤੀ ਮੇਰੇ ਤਾਂ ਵੀ ਚਲਾਨ ਆ ਗਏ। ਨਹੀਂ, ਉਹ ਗੱਡੀ ਫਸਟ ਲਾਈਨ 'ਚ ਤੀ। ਸ਼ਾਹਪੁਰ ਵਾਲੇ ਟੂਲ ਤੋਂ ਪਹਿਲਾਂ ਪਹਿਲਾਂ ਹੋਏ ਨੇ ਇਹ ਚਲਾਨ। ਚਲੋ ਅੱਗੇ ਮਿਲਦਾ ਜੀ ਤੁਹਾਨੂੰ ਫੇਰ ਮੈਂ।